ਇਛਰਾਂ ਨੂੰ ਪੂਰਨ ਦੀ ਸਜ਼ਾ ਦਾ ਪਤਾ ਲੱਗਣਾ। Kisa Puran Bhagat ਕਾਦਰਯਾਰ। ਪੂਰਨ ਦੀ ਸਜ਼ਾ ਪਤਾ ਲੱਗਣ ਤੇ ਉਸ ਦੀ ਮਾਂ ਰਾਣੀ ਇਛਰਾਂ ਦੁੱਖਾਂ ਦੀ ਮਾਰੀ ਰੋ ਰੋ ਕੇ ਅੰਨ੍ਹੀ ਹੋ ਗਈ ਅਤੇ ਪੂਰਨ ਦੇ ਰਤ ਖੂਨ ਨਾਲ ਉਸ ਦੀ ਮਤਰੇਈ ਮਾਂ ਨੇ ਆਪਣਾ ਹਾਰ ਸ਼ਿੰਗਾਰ ਕੀਤਾ। ਤਾਂ ਜਿਹੜੀ ਉਹਦੀ ਮਤਰੇਈ ਮਾਂ ਸੀ, ਜਿਹੜੀ ਲੂਣਾ, ਉਹਦੀ ਗੱਲ ਮੰਨਣ ਤੋਂ ਜਦੋਂ ਪੂਰਨ ਭਗਤ ਨੇ ਇਤਰਾਜ਼ ਕਰਤਾ ਸੀ ਤਾਂ ਉਹਨੇ ਰਾਜੇ ਨੂੰ ਜਾ ਕੇ ਉਹਦੀ ਸ਼ਿਕਾਇਤ ਕੀਤੀ ਤੇ ਰਾਜੇ ਨੇ ਉਹਨੂੰ ਸਜ਼ਾ ਦਿੱਤੀ ਵੀ ਇਹਨੂੰ ਮਾਰ ਦਿਓ। ਤਾਂ ਜਦੋਂ ਜੰਗਲ 'ਚ ਉਹਦੇ ਸਿਪਾਹੀ ਲੈ ਗਏ ਤਾਂ ਉਹਦੇ ਹੱਥ ਪੈਰ ਵੱਢ ਕੇ ਉਹਨੂੰ ਕੀ ਆ ਖੂਹ ਦੇ ਵਿੱਚ ਸਿੱਟਤਾ ਸੀ। ਤੇ ਇਹ ਗੱਲ ਜਾਣ ਕੇ ਜਦੋਂ ਉਹਨੂੰ ਪਤਾ ਲੱਗਿਆ ਉਹਦੀ ਮਾਂ ਨੂੰ, ਪੂਰਨ ਭਗਤ ਦੀ ਨੂੰ, ਵੀ ਉਹਨੂੰ ਐਡੀ ਵੱਡੀ ਸਜ਼ਾ ਮਿਲੀ ਆ, ਤਾਂ ਉਹ ਰੋ ਰੋ ਕੇ ਅੰਨ੍ਹੀ ਹੋ ਗਈ। ਤੇ ਉਹਦੀ ਜਿਹੜੀ ਮਤਰੇਈ ਮਾਂ ਸੀ, ਲੂਣਾ ਸੀ ਜਿਹੜੀ, ਜਿਹਨੇ ਸਜ਼ਾ ਦਵਾਈ ਸੀ ਉਹਨੂੰ, ਉਹਨੇ ਕੀ ਆ ਉਹਦੇ ਖੂਨ ਨਾਲ ਕੀ ਆ ਆਪਣਾ ਹਾਰ ਸ਼ਿੰਗਾਰ ਕੀਤਾ ਸੀ।